ਸਮਾਣਾ ਵਿੱਚ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਦਾ ਤਹਿਸੀਲ ਵਿੱਚ ਹਾਜ਼ਰ ਨਾ ਹੋਣਾ ਇੱਕ ਪਰੇਸ਼ਾਨੀ ਬਣਿਆ ਹੋਇਆ ਸੀ। ਡੀਸੀ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਤੇ ਅੱਜ ਨਾਇਬ ਤਹਿਸੀਲਦਾਰ ਵੱਲੋਂ ਚਾਰਜ ਲੈ ਲਿੱਤਾ ਗਿਆ। ਡੀਸੀ ਪਟਿਆਲਾ ਵੱਲੋਂ ਕੰਨਗੋ ਰਵਿੰਦਰਜੀਤ ਸਿੰਘ ਰਜਿਸਟਰੀ ਕਰਨ ਦਾ ਹੁਕਮ ਜਾਰੀ ਕਰ ਦਿੱਤਾ ਗਿਆ। ਕਨਗੋ ਵੱਲੋਂ ਅੱਜ ਪਟਵਾਰੀਆਂ ਨਾਲ ਮੀਟਿੰਗ ਕਰਕੇ ਰਜਿਸਟਰੀ ਕਰਨ ਦੀ ਸ਼ੁਰੂਆਤ ਕਰ ਦਿੱਤੀ ਅਤੇ ਕਨਗੋ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਕਿ ਜਾਇਜ਼ ਕੰਮ ਕਰਾਉਣ ਨਜਾਇਜ਼।
ਸਰ, ਅੱਜ ਜੋ ਡੀ ਸੀ ਵੱਲੋਂ ਮਤਲਬ ਹਦਾਇਤਾਂ ਦਿੱਤੀਆਂ ਗਈਆਂ, ਜਿਹਦੇ ਤਹਿਤ ਤੁਸੀਂ ਕੰਮ ਕਰ ਰਹੇ ਹੋ, ਇਹ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮਾਨਯੋਗ ਅ, ਡਿਪਟੀ ਕਮਿਸ਼ਨਰ ਪਟਿਆਲਾ ਜੀ ਵੱਲੋਂ ਸਾਨੂੰ ਇੱਥੇ ਸਬ ਰਜਿਸਟਰਾਰ ਦਾ ਚਾਰਜ ਦਿੱਤਾ ਗਿਆ ਤੇ ਜਿੰਨੀ ਦੇਰ ਡਿਪਟੀ ਕਮਿਸ਼ਨਰ ਸਾਹਿਬ ਚਾਰਜ ਦੇ ਕੇ ਰੱਖਣਗੇ, ਅਸੀਂ ਰਜਿਸਟ੍ਰੇਸ਼ਨ ਦਾ ਕੰਮ ਇੱਥੇ ਕਰਾਂਗੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਸ- ਜਿਹੜੀ ਸਹੂਲਤਾਂ ਨੇ ਉਹ ਪ੍ਰਦਾਨ ਕਰਾਂਗੇ। ਕਿਸੇ ਨੂੰ ਕਿਸੇ ਵੀ ਕਿਸਮ ਦੀ ਤਕਲੀਫ ਨਹੀਂ ਆਉਣ ਦਿੱਤੀ ਜਾਏਗੀ। ਸਰਕਾਰ ਦੀਆਂ ਹਦਾਇਤਾਂ ਮੁਤਾਬਕ ਰਜਿਸਟਰੀਆਂ ਹੋਣਗੀਆਂ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਡਾਕੂਮੈਂਟ ਵਗੈਰਾ ਪੂਰੇ ਕਰਕੇ ਲੈ ਕੇ ਆਉਣ, ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਆਏ।
ਇਸ ਤੋਂ ਪਹਿਲਾਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਸੀ ਰਜਿਸਟਰੀਆਂ ਕ ਕਰਵਾਉਣ ਵੇਲੇ, ਅਤੇ ਹੁਣ ਜੋ ਡੀ ਸੀ ਸਾਹਿਬ ਵੱਲੋਂ ਹਿਦਾਇਤਾਂ ਦਿੱਤੀਆਂ ਗਈਆਂ ਨੇ, ਅਤੇ ਇਹਦੇ ਨਾਲ ਕੀ ਮਤਲਬ ਫਾਇਦਾ ਹੋਊ ਲੋਕਾਂ?
ਨਹੀਂ, ਮੁਸ਼ਕਲਾਂ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ, ਮੁਸ਼ਕਲ ਨਹੀਂ ਆਉਣ ਦੇਵਾਂਗੇ ਹੁਣ ਕੋਈ ਵੀ ਰਜਿਸਟ੍ਰੇਸ਼ਨ ਦੇ ਵਰਕ, ਪਰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜਿਹੜਾ ਵੀ ਕੰਮ ਜਾਇਜ਼ ਕੰਮ ਹੈ ਉਹ ਜ਼ਰੂਰ ਹੋਏਗਾ ਅਤੇ ਕੋਈ ਵੀ ਗਲਤ ਕੰਮ ਨਹੀਂ ਕੀਤਾ ਜਾਏਗਾ। ਸਾਰਿਆਂ ਨੂੰ ਬੇਨਤੀ ਹੈ, ਸਹੀ ਅਤੇ ਜਾਇਜ਼ ਕੰਮ ਜ਼ਰੂਰ, ਜੇ ਕਿਸੇ ਨੂੰ ਉਹਦੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਆਣ ਕੇ ਇੱਥੇ ਗੱਲ ਕਰ ਸਕਦੇ ਨੇ, ਅਦਰਵਾਈਜ਼ ਜੇ ਕੋਈ ਗਲਤ ਕੰਮ ਹੈ ਉਹ ਨਹੀਂ ਹੋਏਗਾ। ਪਲੀਜ਼ ਰਿਕੁਐਸਟ ਹੈ।